ਪੁੱਤ, ਕੋ ਲੱਭਾ ਕਿ ਨਹੀਂ ਤੈਨੂੰ?
ਆ ਲੱਭ ਗਿਆ, ਪਾ ਲਿਆ ਮੈਂ।
ਹਾਏ, ਲੱਭ ਗਿਆ ਵਾ? ਚੱਲ ਆ ਫਿਰ ਬਾਹਰ।
ਆ ਪਾ ਲਿਆ ਮੈਂ ਜਿਹੜਾ ਲੱਭਿਆ ਹੁਣ।
ਚੱਲ ਕੋਈ ਨਹੀਂ, ਤੇ ਉਹਨਾਂ ਕੋਲੋਂ ਸਿਰ ਵਹਾ ਲੈਣਾ ਸੀ ਮਾਮੀ ਆਪਣੀ ਕੋਲੋਂ।
ਹਾਂ, ਮਾਮੀ ਕਹਿੰਦੇ ਸੀ ਕਿ ਆ ਕੇ ਮੇਰੇ ਕੋਲ ਸਿਰ ਵਵਾ ਜੀ।
ਹਾਏ ਰੱਬਾ, ਤੇ ਨਾਲੇ ਉਹਨੂੰ ਆਖ ਮੈਨੂੰ ਖਿਚੜੀ ਬਣਾ ਕੇ ਤੇ ਥੋੜ੍ਹੀ ਜਿਹੀ ਦੇ ਦੇ, ਮੇਰੇ ਕੋਲ ਤਾਂ ਉੱਠਿਆ ਨਹੀਂ ਜਾਣ ਡਿਆ।
ਠੀਕ ਆ।
ਇੱਕ ਆਈ ਆ ਤੇ ਕਿਸ ਤਰ੍ਹਾਂ ਖਲਾਰਾ ਵਿਹੜੇ 'ਚ ਪਿਆ, ਇੱਕ ਚੂੜਾ ਵੀ ਉਹਨਾਂ ਨੇ ਸਾਡੇ ਵਿਹੜੇ 'ਚ ਸੁੱਕਣੇ ਪਾ ਤਾ। ਮੇਰਾ ਤੇ ਜੀ ਕਰਦਾ ਉੱਠਾਂ ਤੇ ਬਾਰੀ ਬੂਰੀ ਫੇਰਾਂ, ਪਰ ਉੱਠਿਆ ਨਹੀਂ ਜਾਣ ਡਿਆ। ਕੀ ਕਰਾਂ? ਇੱਕ ਉਹਨਾਂ ਨੂੰ ਵੀ ਵਕਤ ਪਾਇਆ ਮੈਂ ਲਾਗੇ। ਜੇ ਕੋਈ ਇੱਥੇ ਹੁੰਦਾ ਤੇ ਚੱਲ ਇੰਨਾ ਮੈਨੂੰ ਰੋਟੀ ਪਾਣੀ ਤੇ ਦਿੰਦਾ। ਬੜਾ ਹਾਲ ਮਾੜਾ, ਕੀ ਕਰਾਂ ਮੈਂ? ਹਾਏ ਰੱਬਾ, ਉਹ ਵੀ ਆਪਣਾ ਕੰਮ ਇਸ ਵੇਲੇ ਕਰਦੀਆਂ ਹੋਣੀਆਂ ਵਾਂ। ਘੱਲਿਆ ਤਾਂ ਹੈਗਾ ਸੁਨਾ, ਜੇ ਬਣਾ ਦੇਣਗੀਆਂ ਤੇ ਚਲੋ। ਆਈ ਆ, ਕੋਈ ਪਤਾ ਲੈਣ ਵੀ ਨਹੀਂ ਇੱਧਰ ਆਇਆ। ਚਲੋ ਕੀ ਕਰਨਾ ਵਾ ਫਿਰ। ਹਾਏ।
ਦੁੱਖ ਸੁੱਖ ਉਹਦੇ ਹੱਥ ਨੇ, ਦੇਵੇ ਜੋ ਚਾਵੇ।
ਮੰਮਾ।
ਪਾਈ ਚੱਲ ਤੂੰ ਪਾਣੀ ਆਸ ਦਾ, ਫਲ ਮਾਲਕ ਲਾਵੇ। ਸਿਦਕ ਹੋਵੇ ਕਰਤਾਰ ਤੇ ਦਿਲ ਕਦੇ ਨਹੀਂ ਪੈਂਦਾ। ਜਿੱਥੇ ਮਾਲਕ ਰੱਖਦਾ ਏ ਰਹਿਣਾ ਪੈਂਦਾ। ਜਿੱਥੇ ਮਾਲਕ ਰੱਖਦਾ ਏ ਰਹਿਣਾ ਪੈਂਦਾ।
ਮੇਰੀ ਧੀ ਠੀਕ ਵਾ?
ਹੂੰ।
ਨਾ ਰੋ ਮੇਰਾ ਪੁੱਤ, ਨਾ ਰੋ ਸੋਹਣਿਆ, ਚੁੱਪ ਕਰ, ਚੁੱਪ ਕਰ। ਹੁਣ ਨੀ ਮੰਮਾ ਕਿਤੇ ਵੀ ਜਾਂਦੀ ਤੇਰੀ, ਚੁੱਪ ਕਰ। ਕਿਉਂ ਰੋਣ ਡਿਆ ਵਾ? ਆ ਮੰਮਾ ਆ ਗਈ ਆ ਨਾ ਹੁਣ ਤੇਰੇ ਕੋਲ। ਹੁਣ ਥੋੜੀ ਮੰਮਾ ਨੇ ਕਿਤੇ ਵੀ ਜਾਣਾ, ਹੁਣ ਆਪਣੀ ਧੀ ਕੋਲ ਹੀ ਰਹਿਣਾ ਵਾ। ਆ ਕੀ ਹੋਇਆ ਵਾ ਇੱਥੇ? ਡਿੱਗਾ ਸੀ ਕਿਤੇ? ਪੁੱਤ, ਧਿਆਨ ਨਾਲ ਰਿਹਾ ਕਰਨਾ।
ਮੇਰੇ ਪੁੱਤ ਨੇ ਅਜੇ ਤੱਕ ਸਿਰ ਨਹੀਂ ਵਾਇਆ। ਨਾਨੀ ਨੇ ਸਿਰ ਨਹੀਂ ਵਾ ਕੇ ਦਿੱਤਾ ਮੇਰੇ ਪੁੱਤ ਨੂੰ। ਹੈ ਰੋਟੀ ਖਾਧੀ ਆ?
ਹੂੰ।
ਤੇਰੇ ਗੱਲ ਲਾ ਕੇ ਮੈਨੂੰ ਠੰਡ ਪੈ ਗਈ ਓ।
ਦੀਦੀ, ਚਲ ਬਸ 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 ਕਰੋ ਹੁਣ।
ਭਾਬੀ, ਮੇਰੀ ਕੁੜੀ ਦਾ ਮੇਰੇ ਪਿੱਛੇ ਕੀ ਹਾਲ ਹੋਇਆ ਵਾ?
ਚਲ ਅੰਦਰ ਚੱਲੀਏ, ਕੋਈ ਨਹੀਂ। ਆ ਪੁੱਤ,
ਮੰਮੀ ਕਿੱਥੇ? ਮੰਮੀ ਨੇ ਤੇਰਾ ਸਿਰ ਵੀ ਨਹੀਂ ਵਾਇਆ। ਮੈਂ ਕੀ ਬਣੀ ਆ ਕਿਤੇ?
ਫਿਰ ਮੈਂ ਲੱਗੀ ਹਾਂ ਇਹਦਾ ਕਰਨ ਤੇ ਮੈਂ ਕਿਹਾ ਚੱਲ ਮੈਂ ਘਰੋਂ ਕੰਮ ਕੇ ਕਰ ਲਾਂ, ਮੈਂ ਕਿਹਾ ਕੱਪੜੇ ਪਾ ਆ। ਚੱਲ ਆ ਜਾਓ, ਆ ਜਾਓ।
ਆਏ, ਮੈਨੂੰ ਲੱਗਣ ਡਿਆ ਜਿਸ ਤਰ੍ਹਾਂ ਸੁੱਖ ਆਈ ਆ। ਹੈਂ, ਆਵਾਜ਼ ਤੋਂ ਪਤਾ ਲੱਗਣ ਡਿਆ।
ਮੰਮੀ, ਸਤਿ ਸ਼੍ਰੀ ਅਕਾਲ।
ਚੁੱਪ।
ਉੱਠੋ, ਕੀ ਹੋਇਆ ਵਾ ਤੁਹਾਨੂੰ?
ਚੱਲ ਚੁੱਪ ਕਰੋ, ਚੁੱਪ ਕਰੋ ਦੀਦੀ, ਬਹੋ ਇੱਥੇ।
ਕੀ ਗੱਲ ਹੋਈ ਆ ਮੰਮੀ ਨੂੰ?
ਉੱਠੋ ਤਾਈ ਜੀ।
ਕੁਛ ਨੀ,
ਕੀ ਹੋਇਆ ਵਾ ਮੰਮੀ ਤੈਨੂੰ? ਤੇਰੇ ਕੋਲ ਤੇ ਉੱਠਿਆ ਵੀ ਨਹੀਂ ਜਾਣ ਡਿਆ।
ਬਹਿ ਜਾਓ ਤੁਸੀਂ, ਬਹਿ ਜਾਓ, ਬਹਿ ਜਾਓ ਤੁਸੀਂ।
ਕੀ ਹੋਇਆ ਵਾ ਭਾਬੀ ਮੰਮੀ ਨੂੰ?
ਕੁਛ ਨੀ ਹੋਇਆ। ਚੁੱਪ ਕਰ, ਚੁੱਪ ਕਰ।
ਚੱਲ ਦੀਦੀ ਬਸ ਕਰੋ, ਠੀਕ ਨੇ, ਠੀਕ ਨੇ ਹੁਣ ਤਾਈ ਜੀ।
ਹੋਇਆ ਕੀ ਆ ਮੰਮੀ ਤੈਨੂੰ?
ਤੁਹਾਡਾ ਹੀ ਫਿਕਰ ਕੇ
ਭਾਬੀ, ਕੀ ਹੋਇਆ ਵਾ?
ਦੀਦੀ ਤੁਹਾਨੂੰ ਕੀ ਪਤਾ, ਤੁਸੀਂ ਤੇ ਚੱਲ ਗਏ ਸੀ ਨਾ, ਤੇ ਤਾਈ ਜੀ ਨੂੰ ਅਟੈਕ ਹੋ ਗਿਆ ਸੀ ਤੇ ਕਿੰਨੇ ਦਿਨ ਹਸਪੀਟਲ ਰਹੇ ਨੇ, ਤੁਹਾਨੂੰ ਬੜਾ ਹੀ ਯਾਦ ਕਰਦੇ ਰਹੇ ਆ।
ਮੰਮੀ, ਅਟੈਕ ਹੋਇਆ ਤੇ ਉੱਥੇ ਕਿਸੇ ਨੂੰ ਕੋਈ ਖਬਰ ਹੀ ਪਹੁੰਚਾ ਦਿੰਦੇ। ਕਿਸੇ ਨੇ ਦੱਸਿਆ ਵੀ ਨਹੀਂ ਆ। ਵੀਰ ਮੈਨੂੰ ਲੈ ਕੇ ਆਇਆ, ਉਹਨੇ ਵੀ ਨਹੀਂ ਦੱਸਿਆ ਰਾਹ 'ਚ।
ਕੀ ਦੱਸਣਾ।
ਤੇਰਾ ਮੇਰਾ ਪੁੱਤ ਆ ਵੇ। ਮੰਮੀ ਕੀ ਬਣ ਗਈ ਮੇਰੇ ਪਿੱਛੋਂ? ਮਾਵਾਂ ਬਿਨਾਂ ਤੇ ਨਿਆਣਿਆਂ ਦਾ ਵੀ ਕੋਈ ਹਾਲ ਨਹੀਂ ਹੁੰਦਾ। ਮੈਂ ਤੇ ਤੇਰੇ ਆਸਰੇ ਛੱਡ ਕੇ ਗਈ ਇਹਨੂੰ, ਤੇ ਤੂੰ ਵੀ ਮੰਜਾ ਮੱਲ ਕੇ ਬੈਠੀ ਹੁੰਦਿਆਂ ਨੂੰ।
ਨਿਆਣੇ ਕੋਈ ਨੀ।
ਇਹ ਕਿਹਦੇ ਆਸਰੇ ਜੇ ਤੂੰ ਮੰਜੇ ਤੇ ਪੈ ਗਈ ਹੈ?
ਆਵੇ ਮਾਮੀਆਂ ਇਹਦੀਆਂ ਹੈਗੀਆਂ।
ਉਹਨਾਂ ਵਿਚਾਰੀਆਂ ਨੇ ਵੀ ਤੇ ਘਰ ਦਾ ਵੇਖਣਾ, ਉਹ ਤੇ ਹੈ ਹੀ ਆ। ਚੱਲ
ਚੱਲ ਕੋਈ ਗੱਲ ਨਹੀਂ,
ਕੋਈ ਨਹੀਂ ਦੀਦੀ, ਫਿਰ ਕੀ ਹੋ ਗਿਆ ਵਾ?
ਕੋਈ ਨੀ, ਚੁੱਪ ਕਰਨਾ।
ਕੀ ਕੀ ਹੋ ਗਿਆ ਮੇਰੇ ਪਿੱਛੋਂ?
ਕਰਮ ਆਪੋ ਆਪਣੇ ਕਰਮ। ਗੱਲ ਤੇ
ਮੇਰੇ ਹੀ ਰੱਬ ਨੇ ਕਰਮ ਮਾੜੇ ਲਿਖਣੇ ਕਿੱਤਾ ਕਿ ਇਹਨੇ ਭੋਗਿਆ। ਮੈਂ ਧੀ ਮੇਰੀ ਰੁਲ ਗਈ ਮੇਰੇ ਪਿੱਛੋਂ।
ਚੱਲ ਦੀਦੀ ਬਸ ਕਰੋ ਤੁਸੀਂ ਹੁਣ, ਏਦਾਂ ਨਾ ਕਰੀ ਜਾਓ, ਬਸ ਕਰੋ।
ਚੁੱਪ ਕਰ, ਨਾ ਰੋ।
ਬਸ ਆ ਕਿ ਜਿੰਨਾ ਇਹਦਾ ਮੂੰਹ ਨਿਕਲ ਆਇਆ ਕਿਤੇ।
ਮਾਵਾਂ ਤੋਂ ਬਗੈਰ ਧੀਆਂ ਪੁੱਤਾਂ ਦਾ ਨਹੀਂ ਕੁਛ ਵੀ ਹੁੰਦਾ। ਮਾਵਾਂ ਦੇ ਨਾਲ ਹੀ ਧੀਆਂ ਪੁੱਤ ਹੁੰਦੇ ਆ।
ਜਦੋਂ ਜਦੋਂ ਮਾਂ ਮੇਰੀ ਹੈ, ਮੈਂ ਤੈਨੂੰ ਛੱਡ ਕੇ ਗਈ, ਤੈਨੂੰ ਕਾਹਦੀਆਂ ਟੈਨਸ਼ਨਾਂ ਸੀ ਦੱਸ? ਤੈਨੂੰ ਇਹ ਨਹੀਂ ਪਤਾ ਵੀ ਇਹਦੇ ਵੱਲ ਮੈਂ ਹੀ ਵੇਖਣਾ ਵਾ ਹੁਣ।
ਟੈਨਸ਼ਨ ਮਾਂ ਨੂੰ ਹੁੰਦੀ ਕਿ ਨਾ ਹੋਣੀ?
ਜੇ ਮੇਰੇ ਆਇਆ ਤੈਨੂੰ ਵੀ ਹੋ ਜਾਂਦਾ ਕੁਛ ਤੇ ਮੈਂ ਤੈਨੂੰ ਵੀ ਕਿੱਥੋਂ ਲੱਭਣਾ ਸੀ?
ਕੁਛ ਨਹੀਂ ਹੁੰਦਾ, ਚੁੱਪ ਕਰ।
ਚੱਲ ਚੁੱਪ ਕਰੋ ਦੀਦੀ, ਚੁੱਪ ਕਰੋ ਤੁਸੀਂ ਵੀ, ਤਾਈ ਜੀ ਚੁੱਪ ਕਰੋ। ਆ ਨਿਆਣੀ ਦੇ ਮੂੰਹ ਵੱਲ ਵੇਖ ਲਓ ਵਿਚਾਰੀ ਵੱਲ, ਇਹਨੇ ਕੀ ਸੋਚਣਾ ਵਾ ਤੁਹਾਡੇ ਵੱਲ ਵੇਖ ਕੇ ਤੇ। ਚੁੱਪ ਕਰੋ।
ਚੱਲ ਭਾਬੀ, ਤੇਰਾ ਵੀ ਧੰਨਵਾਦ ਜਿਹੜਾ ਤੂੰ ਮੇਰੀ ਮਾਂ ਦਾ ਤੇ ਮੇਰੀ ਧੀ ਦਾ ਧਿਆਨ ਰੱਖਣ ਡਈ।
ਦੀਦੀ ਧੰਨਵਾਦ ਵਾਲੀ ਕਿਹੜੀ ਗੱਲ ਆ, ਇਹ ਤੁਹਾਡਾ ਫਰਜ਼ ਬਣਦਾ ਸੀ।
ਚੱਲ ਕੋਈ ਨਹੀਂ, ਚੁੱਪ ਕਰ।
ਚਲੋ ਠੀਕ ਹੈ ਦੀਦੀ, ਤੁਸੀਂ ਬਹੁਤ, ਮੈਂ ਤਾਈ ਜੀ ਵਾਸਤੇ ਖਿਚੜੀ ਰੱਖੀ ਹੈ, ਮੈਂ ਵੇਖ ਕੇ ਆਉਂਦੀ ਹਾਂ, ਨਾਲੇ ਤੁਹਾਡੇ ਲਈ ਚਾਹ ਪਾਣੀ ਬਣਾ ਕੇ ਲਿਆਉਂਦੀ ਹਾਂ।
ਚਲੋ ਠੀਕ ਹੈ ਭਾਬੀ, ਬਣਾ ਲਓ।
ਬਹੁਤ।
ਤੁਸੀਂ ਦੱਸੋ ਮੰਮੀ, ਠੀਕ ਜੇ ਨਾ ਹੁਣ?
ਹੁਣ ਮੈਨੂੰ ਪੁੱਤ ਕਾਹਦੀ ਟੈਨਸ਼ਨ, ਤੂੰ ਘਰ ਆਪਣੇ ਆ ਗਈ ਆਂ।
ਹੂੰ।
ਤੇ ਹੁਣ ਮੈਂ ਠੀਕ ਆਪੇ ਹੋ ਜਾਣਾ।
ਦਵਾਈ ਦੂਈ ਲਈ ਹੈ, ਹੈਗੀ ਹੈ ਨਾ ਕੋਲ?
ਆਹੋ, ਦਵਾਈ ਤੇ ਲਿਆਂਦੀ ਆ।
ਖਰਚਾ ਪਾਉਂਦਾ ਸੀ ਵੀਰ ਮਗਰੋਂ?
ਆਹੋ, ਖਰਚਾ ਤੇ ਘਲਾਉਂਦਾ ਰਿਹਾ ਵਾ।
ਹਾਂ। ਇਹਨੂੰ ਸਕੂਲ ਜਾਂਦੀ ਰਹੀ ਸਮਰੀਤ?
ਆ ਜਾਂਦੀ ਰਹੀ, ਘਲਾਉਂਦੀਆਂ ਰਹੀਆਂ ਵਾ ਮਾਮੀਆਂ ਇਹਦੀਆਂ।
ਹਾਂ।
ਹਾਂ, ਘਲਾਉਂਦੀ ਰਹੀ ਆ।
ਸਮਰੀਤ ਸਕੂਲ ਜਾਂਦੀ ਸੀ? ਕਿਸੇ ਨੇ ਕੁਛ ਕਿਹਾ ਤਾਂ ਨਹੀਂ, ਪੁੱਛਿਆ ਤਾਂ ਨਹੀਂ ਮੰਮਾ ਤੇਰੀ ਵੱਲੋਂ ਵੀ ਕਿੱਥੇ ਮੰਮਾ ਜਾਂ ਨਹੀਂ?
ਨਹੀਂ।
ਹਾਂ।
ਸੀਰਤ ਹੀ ਕਹਿੰਦੀ ਸੀਗੀ।
ਕੀ ਆਂਦੀ ਸੀ ਸੀਰਤ?
ਕਹਿੰਦੀ ਕਿ ਤੇਰੀ ਮੰਮੀ ਤੇ ਚੱਲ ਗਈ, ਉਹਨੇ ਨਹੀਂ ਆਉਣਾ ਹੁਣ।
ਨਹੀਂ, ਕਿਉਂ ਨਹੀਂ ਹੋਣਾ? ਆਵੇ ਮੰਮਾ ਆ ਗਈ ਆ ਨਾ, ਓਦਾਂ ਕਹਿੰਦੀ ਸੀ ਉਹ। ਠੀਕ ਆ, ਆਵੇ ਮੰਮਾ ਹੁਣ ਤੇਰੇ ਕੋਲ, ਹੁਣ ਨਹੀਂ ਮੰਮਾ ਨੇ ਕਿਤੇ ਵੀ ਨਹੀਂ ਜਾਣਾ, ਹੁਣ ਆਪਣੀ ਧੀ ਕੋਲ ਹੀ ਰਹਿਣਾ ਵਾ। ਮੰਮੀ, ਇਹੋ ਜਿਹੀਆਂ ਗੱਲਾਂ ਕੌਣ ਦੱਸਦਾ ਸੀ ਇਹਨੂੰ?
ਐਵੇਂ ਇਸ ਤਰ੍ਹਾਂ ਹੀ ਸੁਣ ਸੁਣ ਲੈਂਦੀ ਹੋਣੀ ਆ, ਮੈਂ ਤੇ ਕਦੀ ਇਹਨੂੰ ਦੱਸੀ ਨਹੀਂ ਕੋਈ ਗੱਲ। ਮੈਂ ਆਖਣਾ ਗਈ ਆ ਜਾਣਾ ਵਾ, ਵਾਂਢੇ ਗਈ ਆ।
ਤੁਸੀਂ ਘਰੇ ਰੱਖਿਆ ਕਰਨਾ ਸੀ ਨਾ, ਬਾਹਰ ਨਹੀਂ ਨਾ ਜਾਣ ਦੇਣਾ।
ਘਰੇ ਫਿਰ ਨਿਆਣੇ ਇੱਥੇ ਲਾਗੇ ਚਲੀ ਜਾਂਦੇ ਆ, ਨਿਆਣੀ ਜੋ ਹੋਈ।
ਪਰ ਉਹਦੇ ਵਿਚਾਰੀ ਤੇ ਕੀ ਅਸਰ ਪੈਂਦਾ ਸੀ ਫਿਰ ਇਦਾਂ ਦੀਆਂ ਗੱਲਾਂ ਸੁਣ ਕੇ?
ਫਿਰ ਪੁੱਤ ਜਿੰਨੀਆਂ ਮੂੰਹ ਓਨੀਆਂ ਹੀ ਗੱਲਾਂ। ਉਹਨੂੰ ਵੀ ਕਿਸੇ ਨੇ ਆਖਿਆ ਹੋਊਗਾ ਤਾਂ ਉਹਨੇ ਇਹਨੂੰ ਆਖ ਦਿੱਤਾ।
ਹੂੰ।
ਉਹ ਨਹੀਂ ਵੀ ਨਿਆਣੇ ਸੁਣਦੇ ਰਹਿੰਦੇ ਆ।
ਜਾ ਮੇਰਾ ਪੁੱਤ, ਕੰਘੀ ਤੇ ਤੇਲ ਲੈ ਕੇ ਆ ਅੰਦਰੋਂ, ਲੈ ਮੈਂ ਆਪਣੀ ਧੀ ਦਾ ਸਿਰ ਵਾਹ ਕੇ ਦਵਾਂ ਅੱਜ। ਜਾ ਲੈ ਕੇ ਆ ਅੰਦਰ, ਜਾ ਮੇਰਾ ਪੁੱਤ।
ਕੀ ਕਰਨਾ ਫਿਰ।
ਇਹਦੀ ਉਹਨੇ ਵੀ ਨੀ, ਦਾਦੀ ਨੇ ਵੀ ਨੀ ਫੇਰਾ ਮਾਰਿਆ, ਉਹ ਵੀ ਨੀ ਆਈ ਇੱਥੇ ਮੰਮੀ?
ਨਾ ਆਈ ਨਹੀਂ ਉਹ।
ਉਹਦੀ ਕਿਹੜੀ ਕੁਹ ਲੱਗਦੀ ਸੀ, ਜਿਹੜਾ ਉਹਨੇ ਫੇਰਾ ਮਾਰਨ ਆਉਣਾ ਸੀ ਇੱਥੇ।
ਨਹੀਂ ਕੋਈ
ਦੁੱਖਾਂ 'ਚ ਤੇ ਸਾਨੂੰ ਪਾਤਾ ਪੋਤੇ ਦੇ ਨੇ, ਪੁੱਤ ਉਹਦਾ ਫੇਰ ਚੰਗਾ ਹੋਣਾ ਉਹਦੇ ਵਾਸਤੇ।
ਬਿਮਾਰ ਤਾਂ ਨਹੀਂ ਆਈ, ਉਹਨੂੰ ਭਲਾ ਪਤਾ ਹੀ ਨਾ ਲੱਗਾ ਹੋਊਗਾ।
ਆਹੋ, ਚੱਲ ਤੇਰਾ ਛੱਡ, ਆਪਣੀ ਪੋਤੀ ਵੇਖਣ ਆ ਜਾਂਦੀ, ਇਹਦਾ ਹੀ ਕੋਈ ਖਰਚਾ ਪਾਣੀ ਦੇ ਜਾਂਦੀ ਤੈਨੂੰ।
ਤੇ ਉਹ ਵੀ ਨਹੀਂ, ਇਹ ਵੀ ਵਿਚਾਰੀ ਰੁਲ ਗਈ ਆ। ਵੀ ਆ ਇਹ ਇੰਨਾ ਵੀ ਆਪ ਨਹਾ ਨੂਹ ਲੈਂਦੀ ਆ, ਸਿਰ ਤੇ ਨਹੀਂ ਹੁਣ ਇਹਦੇ ਕੋਲ ਵਾਹਿਆ ਜਾਂਦਾ।
ਹਾਂ, ਇੰਨਾ ਹੀ ਬੜਾ ਕੀਤੀਆਂ ਕਿਸੇ ਨੇ
ਪਹਿਲਾਂ ਤਾਂ ਮੈਂ ਕਰਦੀ ਰਹੀ ਆ, ਹੁਣ ਮੇਰੇ ਕੋ ਆਪ ਨਹੀਂ ਹੁੰਦਾ, ਮੇਰੇ ਕੋ ਤੇ ਆਪ ਨਹੀਂ ਉੱਠਿਆ ਜਾਂਦਾ।
ਮਾਂ ਪਿਓ ਦੇ ਕਰਮ ਕੀਤੇ, ਨਿਆਣੇ ਅੱਗੇ ਆ ਗਏ ਮੇਰੇ ਗਾੜੀ, ਭੋਗੇ ਵਿਚਾਰੀ ਉਹਨੇ।
ਚੱਲ ਕੋਈ ਨਹੀਂ, ਹੁਣ ਚੁੱਪ ਕਰ। ਇਹ ਹੋਊਗੀ ਕੋਈ ਇਹੋ ਜਿਹੀ ਕਰਮਾਂ 'ਚ ਤੇਰੇ ਗੱਲ।
ਮੈਂ ਕਿਹੜਾ ਮੰਮੀ ਕਿਸੇ ਦਾ ਕਦੀ ਮਾੜਾ ਕੀਤਾ ਹੈ ਜਾਂ ਕਿਸੇ ਨੂੰ ਕਦੀ ਕੁਛ ਕਿਹਾ ਹੈ?
ਹਾਂ, ਜਦੋਂ ਜਦੋਂ ਮਾੜੇ ਰਿਸ਼ਤੇਦਾਰ ਪੈ ਜਾਣ, ਉੱਤੋਂ ਤੇ ਚੰਗੇ ਹੁੰਦੇ, ਉਦੋਂ ਕੋਈ ਹੁੰਦੇ ਆ ਤੇ ਮਗਰੋਂ ਕੋ ਹੋ ਜਾਂਦੇ ਆ। ਕੀ ਪਤਾ ਹੀ ਇਹਨੇ ਏਦਾਂ ਦਾ ਨਿਕਲਣਾ ਸੀ ਤੇ ਫੇਰ ਗਲ ਨਾ ਲਾਇਆ।
ਉਦੋਂ ਵੇਖ ਜਾਂਚ ਲੈਣੀ ਨਾ ਮੈਨੂੰ ਆ ਮੁਸੀਬਤਾਂ ਝੱਲਣੀਆਂ ਪੈਂਦੀ, ਨਾ ਮੈਨੂੰ ਆ ਰੋਣਾ ਪੈਂਦਾ।
ਇਹ ਸੰਜੋਗ ਹੁੰਦੇ ਆ ਧੀਏ।
ਨਾਲੇ ਕਹਿੰਦੇ ਰੱਬ ਸੰਜੋਗ ਉੱਤੋਂ ਲਿਖਦਾ, ਰੱਬ ਨੇ ਆ ਜਿਹੜੇ ਮਾੜੇ ਕਰਮ ਹੀ ਇਹ ਵੀ ਮੇਰੇ ਵਿੱਚ ਲਿਖੇ ਕਰਮਾਂ 'ਚ।
ਨਹੀਂ, ਹਾਂ, ਇਹੋ ਹੀ ਮਾਂ ਜਨਮ ਦਿੰਦੀ ਆ, ਕਰਮ ਤੇ ਉਹ ਸਤਿਗੁਰ ਲਿਖਣ ਵਾਲਾ। ਚੰਗੇ ਲਿਖੀ ਮਹਾਰਾਜ ਹਰ ਇੱਕ ਦੇ, ਉਹਨੇ ਚੰਗੇ ਲਿਖੀ ਹਰ ਇੱਕ ਦੀ ਧੀ ਦੇ।
ਮੇਰੀ ਧੀ ਲੋਕਾਂ ਦੇ ਨਾਲੇ ਮਿਹਣੇ ਸੁਣਦੀ ਰਹੀ, ਨਾਲੇ ਇੱਥੇ ਰਹੀ,
ਜਦੋਂ ਪੁੱਤ ਪੈ ਜੋ ਗਈ ਤੇ ਫਿਰ ਜਿੰਨੇ ਮੂੰਹ ਓਨੀਆਂ ਗੱਲਾਂ, ਲੋਕੀ ਗੱਲਾਂ ਕਰਦੇ ਆ।
ਮਿਹਣਿਆਂ ਥੱਲੇ ਆ ਗਈ ਸਾਰੀ ਉਮਰ ਦੇ। ਹੁਣ ਤੇ ਨਿੱਕੀ ਅਜੇ ਇਹਨੂੰ ਸਮਝਣੀ, ਗਾਂਹ ਗਾਂਹ ਵੱਡੀ ਹੋਈ ਲੋਕਾਂ ਨੇ ਕਿਹਾ ਕਰਨਾ ਤੇਰੀ ਮਾਂ ਨੇ ਕਾਤਲ ਕੀਤਾ, ਤੇਰੀ ਮਾਂ ਜੇਲੋਂ ਹੋ ਕੇ ਆਈ ਹੈ।
ਉਹ ਤੇ ਪੁੱਤ ਮਿਹਣਾ ਬਣ ਹੀ ਜਾਂਦਾ ਵਾ। ਸ਼ਰੀਕ ਤੇ ਝੱਟ ਮਿਹਣਾ ਮਾਰਦੇ ਆ, ਨੀ ਸ਼ਰੀਕ ਤੇ ਝੱਟ ਮਿਹਣਾ ਦਿੰਦਾ ਵਾ।
ਕਿਹਨੂੰ ਕਿਹਨੂੰ ਜਵਾਬ ਦਊਂਗੀ ਮੈਂ ਸਾਰੀ ਉਮਰ?
ਕੋਈ ਮ ਸ਼ਰੀਕ ਤੇ ਆਂਦਾ ਕੋ ਹੋਵੇ ਤੇ ਮੈਂ ਇਹਨੂੰ ਫੜਾਂ।
ਨਾ ਮੈਂ ਬਾਹਰ ਨਿਕਲਣ ਜੋਗੀ, ਉੱਥੋਂ ਆ ਗਈ ਘਰ ਦੀ ਇੱਕ ਹੋਰ ਜੇਲ੍ਹ ਬਣ ਗਈ ਮੇਰੇ ਵਾਸਤੇ।
ਚੱਲ ਕੋਈ ਨੀ, ਚੁੱਪ ਕਰ, ਨਾ ਰੋ।
ਇੱਥੇ ਡਿੱਗਾ ਸੀ ਇੱਕ ਦਿਨ ਸਿੱਧਾਈ ਜਿਹਾ।
ਸੋਨੂ,
ਉੱਦਾਂ ਭਾਵੇਂ ਜਿੱਦਾਂ ਮਰਜ਼ੀ ਆ, ਕੋਈ ਜੀ ਬਣ ਜਾਂਦਾ ਉਦਾਂ ਘਰ ਦਾ, ਭਾਵੇਂ ਉਹਨੂੰ ਮਾੜਾ ਰੱਖੋ ਭਾਵੇਂ ਚੰਗਾ ਰੱਖੋ। ਜਾਂ ਤੇ ਆਈ ਜਾਂਦੀ ਭਾਵੇਂ ਪੱਠਿਆਂ ਵੱਢਦੇ ਆਉਣ ਡਈ ਆ।
ਸੋਨੂ, ਮੈਂ ਆਵਾਜ਼ਾਂ ਮਾਰਨ ਡਈ, ਸੁਣਦਾ ਨਹੀਂ ਆ?
ਓ
ਇੱਧਰ ਆ।
ਹਾਂ, ਤੂੰ ਤੇ ਮਸਾਂ ਹੀ ਤੁਰਨ ਡਿਆ ਵਾ। ਵੇ ਕੀ ਹੋ ਗਿਆ ਵਾ? ਕੀ ਆ ਇੱਥੇ ਸੋਨੂੰ? ਹੈਂ?
ਆ ਬਾਪੂ ਦਾ ਖੁੰਡਾ ਇੱਥੇ ਕੰਡਿਆ ਵਾ।
ਹਾਂ ਸੋਨੂੰ, ਜਿੱਦਣ ਆਈ ਨਾ ਪੁਲਿਸ ਲੈਣ, ਉਦਣ ਮੈਨੂੰ ਲੱਗਦਾ ਵਾ ਵੀ ਉਹਨੂੰ ਮਾਰ ਕੇ ਧੱਕੇ ਧੁੱਕੇ ਗੱਡੀ ਸੁੱਟ ਲਿਆ ਵਾ ਤੇ ਖੁੰਡਾ ਉਹਦਾ ਇੱਥੇ ਕਿਤੇ ਸੁੱਟ ਸੱਟ ਗਏ ਆ। ਤੇ ਮੈਂ ਰੋਜ਼ ਘਰ ਵੇਖਾਂ, ਮੈਂ ਨਹੀਂ ਆ, ਹਾਏ ਉਹਦਾ ਖੁੰਡਾ ਕਿੱਥੇ ਚਲ ਗਿਆ, ਉਹਦਾ ਖੁੰਡਾ ਕਿੱਥੇ ਚਲ ਗਿਆ। ਤੇ ਆਹ ਵੇਖ ਲਾ, ਆ ਸਾਰੇ ਲੱਥ ਲੁੱਥ ਗਿਆ, ਛਿੱਕੜ ਛੁੱਕੜ ਕਿੱਦਾਂ ਦਾ।
ਵੇਲਾ ਬਾਪੂ ਨੇ ਸਾਰੀ ਜ਼ਿੰਦਗੀ ਨਹੀਂ ਉਹ ਇਹਨੂੰ ਛੱਡਿਆ, ਪਰ ਇਹਨੇ ਔਖੇ ਵੇਲੇ ਉਹਦਾ ਸਾਥ ਛੱਡਤਾ ਹੀ ਉਹ।
ਪਰ ਸਾਥ ਛੱਡ ਦਿੱਤਾ ਨਾ। ਤੇ ਮੈਨੂੰ ਤੇ ਇਹ ਟੈਨਸ਼ਨ ਪਈ ਵੀ ਮੈਂ ਧਾਰ ਕੱਢਣ ਗਈ ਤੇ ਆਹ ਵੇਲਾ ਦੁੱਧ ਅੱਧੀ ਬਾਲਟੀ ਰਹਿ ਗਈ। ਕਿੰਨਾ ਦੁੱਧ ਚੋਨੇ ਹਾਂ ਆਪਾਂ ਬਾਲਟੀ ਭਰ ਕੇ, ਜਦੋਂ ਮੁੰਡਾ ਸੀ ਇੱਥੇ ਕਿੰਨਾ ਉਹ ਕੰਮ ਕਰਦਾ ਸੀਗਾ ਤੇ ਉਹਦੇ ਹੱਥਾਂ 'ਚ ਕਿਤੇ ਇੰਨੀ ਬਰਕਤ ਸੀ ਨਾ, ਕਿਤੇ ਕੋਈ ਗੱਲ ਨਹੀਂ ਕਰਨ ਵਾਲੀ। ਤੇ ਵੇਖ ਲਾ ਹੁਣ ਆਹ ਦੁੱਧ ਘੁੱਟ ਤੇ ਇਹਨੂੰ ਕਿੱਥੇ ਕਿੱਥੇ ਕਰਾਂਗੇ ਆਪਾਂ।
ਬਰਕਤ ਤੇ ਚੱਲ ਹੈਗੀ ਹੈਗੀ ਸੀ, ਬਰਕਤ ਤੇ ਉਹਦੀ ਪੱਠਿਆਂ 'ਚ ਵੀ ਬੜੀ ਸੀ, ਉਹ ਤੇ ਮੈਂ ਵੀ ਯਾਦ ਕਰਨ ਡਿਆ ਸੀ ਉਹਨੂੰ।
ਪਰ ਅਸੀਂ ਬਹੁਤ ਉਹਦੇ ਨਾਲ ਧੱਕਾ ਕੀਤਾ ਪੁੱਤ। ਜੇ ਇਹੋ ਕੰਮ ਤੂੰ ਕਿਤੇ ਪਹਿਲੋਂ ਕਰ ਲਿਆ ਕਰਦਾ ਤੇ ਤੇਰੇ ਪਾਪਾ ਜੀ ਨੇ ਉਹ ਮੁੰਡੇ ਨੂੰ ਸਾਂਭ ਸੰਭਾਲ ਕਰਕੇ ਤੇ ਟਾਈਮ ਨਾਲ ਘਰ ਪਹੁੰਚਾ ਦੇਣਾ ਸੀ। ਆਪਾਂ ਉਹਦੇ ਨਾਲ ਕਿੰਨਾ ਮਾੜਾ ਵਿਵਹਾਰ ਕਰਦੇ ਰਹੇ ਆ, ਕਿੰਨਾ ਅਸੀਂ ਉਹਦੇ ਨਾਲ ਧੱਕਾ ਕੀਤਾ।
ਉਹ ਕੀ ਮਾਤਾ, ਪਾਪਾ ਵੀ ਤੇ ਸਿਆਪਾ ਹੀ ਸਹੀ ਆ। ਜਦੋਂ ਮੈਂ ਕਰਦਾ ਸੀ ਪਾਪੇ ਨੇ ਹਟਾਇਆ ਸੀ ਮੈਨੂੰ, ਜਦੋਂ ਕਰਦੇ ਕਰਾਉਂਦੇ ਇਹਨੂੰ ਨਹੀਂ ਜੀਣ ਦਿੰਦਾ ਤੇ ਫਿਰ ਮੈਂ ਕੀ ਕਰਦਾ, ਛਿੱਤਰ ਹੀ ਖਾਈ ਜਾਂਦਾ ਫਿਰ।
ਛਿੱਤਰ ਤਾਂ ਨਹੀਂ ਪੁੱਤ ਖਾਣੇ।
ਤੇ ਬਾਅਦ ਚ ਇਹਨੂੰ ਲੈ ਆ ਚੁੱਕ ਕੇ, ਉਹ ਹੋਰ ਹੋਰ ਵੱਡਾ ਸਿਆਪਾ ਪਾਤਾ ਮੁੜ ਕੇ ਸਾਡੇ ਗਲ।
ਹੁਣ ਕੀ ਹੋਇਆ ਹੋਊਗਾ? ਹੁਣ ਤੇਰੇ ਪਾਪਾ ਕਦੋਂ ਘਰ ਆਊਗਾ? ਹੁਣ ਮੈਨੂੰ ਉਹਦੀ ਟੈਨਸ਼ਨ ਪੈ ਗਈ ਪੁੱਤ। ਜੇ ਤੂੰ ਘਰ ਆ ਗਿਆ ਨਾ ਤੇ ਤੇਰਾ ਤੇ ਮੈਨੂੰ ਚਾਅ ਵਾ। ਹੁਣ ਫੇਰ ਵੀ ਅਕਸਰ ਉਹ ਵੀ ਘਰ ਦਾ ਮਾਲਕ ਵਾ, ਮੈਨੂੰ ਤੇ ਹੁਣ ਉਹਦਾ ਵੀ ਬੜਾ ਡਰ ਰਹਿੰਦਾ ਵਾ ਵੀ ਹਾਏ ਉਹਨੂੰ ਕਿੰਨਾ ਚਿਰ ਉੱਥੇ ਰੱਖਣਾ ਉਹਨਾਂ ਨੇ, ਹੁਣ ਉਹ ਵੀ ਘਰ ਨੂੰ ਛੇਤੀ ਛੇਤੀ ਆ ਜੇ ਤਾਂ ਵਾ।
ਮੈਂ ਤੇ ਆਪ ਉਹ ਸੋਚਣ ਡਿਆ ਵੀ ਪਾਪੇ ਦਾ ਕੀ ਬਣੂ ਅਜੇ ਮੈਂ ਫੜਿਆ ਨਹੀਂ ਗਿਆ।
ਆਹੋ, ਕਿੰਨੀ ਬਰਕਤ ਵਾ ਉਹਦੇ ਨਾਲ ਵੀ।
ਤੇ ਮੇਰਾ ਬਾਰ-ਬਾਰ ਕੰਮ ਮੁੱਕ ਗਿਆ ਤੇ ਮੈਨੂੰ ਅਜੇ ਵੀ ਰਾਤੀ ਵੀ ਸੁਪਨੇ 'ਚ ਮੈਂ ਦੌੜਦਾ ਹੀ ਭੱਜਦਾ ਰਿਹਾ, ਪਤਾ ਨਹੀਂ ਕਿੱਥੇ ਮੇਰੇ ਮਗਰ ਪੁਲਿਸ ਲੱਗੀ।
ਹਾਂ
ਤੇ ਮੈਂ ਤੇ ਸਵੇਰੇ ਥੱਕਿਆ ਹੀ ਉੱਠਿਆ ਤੇ
ਅੱਛਾ, ਹਾਏ ਜਿੱਦਾਂ ਚੇਤਾ ਰਹਿੰਦਾ ਉਦਾਂ ਹੀ ਸੁਪਨਾ ਆ ਜਾਂਦਾ ਫਿਰ।
ਆ ਤੇ ਜੇ ਪਾਪਾ ਜੀ ਦੇ ਵੱਜੀਆਂ ਹੋਈਆਂ ਤੇ ਪਾਪਾ ਜੀ ਤੇ ਉੱਠਿਆ ਕਰੂ ਬੜਾ ਬੜਾ ਕੇ।
ਸੋਨੂੰ, ਸਿਆਪਾ ਕਾਹਦਾ ਪੈਣਾ ਵਾ? ਉਹ ਤਾਂ ਹੁਣ ਤੇਰੇ ਪਾਪਾ ਜੀ ਨੇ ਭਲਾ ਕੀਤਾ, ਮੁੰਡਾ ਚੁੱਕ ਲਿਆਂਦਾ ਉਥੋਂ, ਉਹ ਨਾ ਲਿਆਉਂਦਾ ਤੇ ਕੋਈ ਹੋਰ ਲੈ ਜਾਂਦਾ, ਕਿਸੇ ਨਾ ਕਿਸੇ ਨੇ ਤਾਂ ਉਹਦਾ ਦਵਾਈ ਦਾਰੂ ਕਰਨਾ ਹੀ ਨਾ। ਉਹ ਤੇ ਇਨਸਾਨੀਅਤ ਦੇ ਤੌਰ ਤੇ ਚੁੱਕ ਲਿਆਂਦਾ ਵੀ ਚੱਲ ਕੋਈ ਗੱਲ ਨੀ, ਇਹਦਾ ਦਵਾਈ ਦਾਰੂ ਕਰਾਂਗੇ, ਇਹਨੂੰ ਇਲਾਜ ਕਰਾਵਾਂਗੇ ਤੇ ਘਰ ਪਹੁੰਚਾਵਾਂਗੇ। ਸਿਆਪਾ ਤਾਂ ਸਾਰਾ ਤੇਰਾ ਹੀ, ਜਦੋਂ ਤੂੰ ਨਹੀਂ ਕੋਈ ਕੰਮ ਕਰਦਾ ਤੇ ਫੇਰ ਉਹ ਮ- ਲੱਭ ਹੋ ਗਿਆ, ਲਾਲਚ ਪੈ ਗਿਆ।
ਤੂੰ ਕੋਈ ਕੰਮ ਕਰਦਾ ਹੁੰਦਾ ਤੇ ਕੋਈ ਇਹੋ ਜਿਹੀ ਗੱਲਾਂ ਹੋਣੀਆਂ ਨਹੀਂ ਸੀਗੀਆਂ।
ਨਹੀਂ, ਲਾਲਚ ਪੈ ਗਿਆ ਤੇ ਜੇ ਬੰਦਾ ਹੀ ਰੱਖਣਾ ਸੀ ਕੋਈ ਕੰਮ ਕਰਾਉਣ ਨੂੰ ਤੇ ਬੰਦਾ ਕੋਈ ਚੰਗਾ ਲੱਭ ਲੈਂਦਾ, ਉਹਨੂੰ ਪੈਸੇ ਦਿੰਦਾ। ਲਾਲਚ ਤੇ ਭਾਪੇ ਦੇ ਮਨ 'ਚ ਆ ਗਿਆ ਵੀ ਚੱਲ ਫ੍ਰੀ ਦਾ ਕੰਮ ਕਰਾ ਲੈਨੇ ਆ।
ਬੰਦਾ ਤੇ ਉਹਦੇ ਕੋਈ ਉਹੀ ਨਹੀਂ ਆਖੇ ਲੱਗਦਾ, ਮੈਂ ਤੈਨੂੰ ਦੱਸਾਂ, ਜਾਂਦਾ ਹੀ ਰਿਹਾ, ਕਿੰਨੀ ਕਿੰਨੀ ਵਾਰ ਜਾਂਦਾ ਰਿਹਾ, ਕੋਈ ਬੰਦਾ ਉਹਦੇ ਆਖੇ ਲੱਗਦਾ ਸੀ? ਇੱਥੇ ਤਾਂ ਡਰਦਾ ਸਾਡੀ ਪੈਲੀ ਦੇ ਬੰਨੇ ਨਹੀਂ ਕੋਈ ਲੰਘਦਾ ਹੁੰਦਾ, ਕੋਈ ਪੱਠੇ ਨਹੀਂ ਵੱਢ ਸਕਦਾ। ਤੇ ਹੁਣ ਵੇਖ, ਜੇ ਸਾਨੂੰ ਲੋੜ ਪਈ ਤੇ ਆਵੇ ਕੰਮ ਵਾਲੀ ਕੋਈ ਨਾ ਕੋਈ ਹੁਣ ਲੱਭ ਹੀ ਗਈ ਆ ਨਾ ਸਾਨੂੰ, ਤੇ ਕਰਦੀ ਆ ਨਾ ਕੰਮ। ਏਦਾਂ ਹੀ ਉਹ ਕੋਈ ਬੰਦਾ ਲੱਭ ਲੈਂਦਾ, ਉਹਨੂੰ ਪੈਸੇ ਦਿੰਦੇ, ਕੰਮ ਕਰਾਉਂਦੇ ਤੇ ਚੱਲ ਅੱਛਾ ਉਹ ਤੇ ਆਪਣੇ ਘਰ ਟਾਈਮ ਨਾਲ ਚੱਲ ਜਾਂਦਾ ਵਿਚਾਰਾ।
ਉਹ ਗੱਲ ਠੀਕ ਵਾ, ਪਰ ਚੱਲ ਜੇ ਮੰਨ ਲਓ ਲੈ ਹੀ ਆਂਦਾ ਸੀ, ਉਹਦੀ ਯਾਦਦਾਸ਼ਤ ਚੱਲ ਗਈ, ਉਦੋਂ ਕਿਤੇ ਪੁਲਿਸ ਥਾਣੇ ਰਿਪੋਰਟ ਲਿਖਾਈ ਹੁੰਦੀ ਆ, ਅੱਜ ਆ ਬਿਪਤਾ ਤੇ ਨਹੀਂ ਪੈਣੀ, ਭੱਜਣਾ ਦੌੜਨਾ ਤੇ ਨਹੀਂ ਪੈਣਾ, ਪਤਾ ਤੇ ਹੋਣਾ ਸੀ ਨਾ ਵੀ ਇਹਨਾਂ ਨੇ ਦੱਸਿਆ ਸੀਗਾ। ਹੁਣ ਤੇ ਅਸੀਂ ਚੋਰ ਹੀ ਆ।
ਹੁਣ ਤੇ ਮੈਨੂੰ ਹੁਣ ਤੇ ਮੈਨੂੰ ਇਹੋ ਹੀ ਟੈਨਸ਼ਨ ਪਈ ਆ ਵੀ ਉਹ ਕਦੋਂ ਹੁਣ ਤੇਰਾ ਪਾਪਾ ਘਰ ਆਊਗਾ।
ਆਜੂ ਪਾਪਾ ਵੀ ਕਿ ਪਾਪਾ ਹੁਣ ਕਿੱਥੇ ਚੱਲ ਚੱਲਾ ਵਾ। ਹੁਣ ਇੰਨੇ ਕੁ ਕ੍ਰਾਈਮ ਦੀ ਸਜ਼ਾ ਹੁਣ ਪਾਪੇ ਨੂੰ ਕਾਲੇ ਪਾਣੀ ਦੀ ਤੇ ਨਹੀਂ ਹੋ ਚੱਲੀ।
ਪਰ ਉਹ ਤੇ ਚਲੀ ਗਿਆ ਵਾ ਘਰ, ਠੀਕ ਠਾਕ ਹੀ ਆ।
ਉਹ ਤੇ ਚੱਲ ਗਿਆ ਵਾ, ਚੱਲ ਇਹ ਵੀ ਆਜੂ ਹੁਣ ਕੀਤੀਆਂ ਤੇ ਭਰਨੀਆਂ ਹੀ ਪੈਣੀਆਂ ਹੀ ਮਤਾ, ਸਿੱਧੀ ਜੀ ਗੱਲ ਹੀ।
ਹਾਏ ਬੜਾ ਔਖਾ ਹੀ ਉਹ ਕੰਮ।
ਆਹ
ਮੈਂ ਨੀ ਉਹ ਠੀਕ ਠਾਕ ਹੋ ਗਿਆ ਹੋਊਗਾ, ਉਦੋਂ ਤਾਂ ਸਾਹਿਬ ਆਖਣ ਡਿਆ ਸੀ ਅਜੇ ਚੰਗੀ ਤਰ੍ਹਾਂ ਨਹੀਂ ਠੀਕ ਹੋਇਆ। ਮੇਰਾ ਤਾਂ ਉਹਨੂੰ ਮਿਲਣ ਨੂੰ ਜੀ ਕਰਨ ਡਿਆ ਵਾ। ਮੈਂ ਤੈਨੂੰ ਉਦੋਂ ਵੀ ਕਿਹਾ ਸੀ, ਮੈਂ ਕਿਹਾ ਸੁਮਨ ਨੂੰ ਲੈ ਕੇ ਚੱਲੀਏ।
ਇੰਨੀਆਂ ਖੱਲੀਆਂ ਮੇਰੀ ਸਾਰੀ ਜ਼ਿੰਦਗੀ ਨਹੀਂ ਪਈਆਂ ਜਿੰਨੀਆਂ ਭਾਪੇ ਦੀ ਨਿੱਕੀ ਜਿਹੀ ਗਲਤੀ ਨੇ ਪਵਾਤੀਆਂ, ਇੰਨਾ ਦੌੜਿਆ ਮੈਂ।
ਦੌੜਨਾ ਤੇ ਪੁੱਤ ਪੈਣਾ ਸੀ, ਜੇ ਪੁਲਿਸ ਦੇ ਹੱਥ ਆ ਜਾਂਦਾ ਫਿਰ ਜਿਆਦੀ ਕੁੱਟ ਪੈ ਜਾਣੀ ਸੀ। ਸਗੋਂ ਚੰਗਾ ਹੋਇਆ ਬਾਬੇ ਨੇ ਕਿਰਪਾ ਕੀਤੀ, ਬਾਹਰੇ ਬਾਹਰ ਤੇਰਾ ਭਲਾ ਹੋ ਗਿਆ ਵਾ।
ਚੱਲ ਠੀਕ ਆ, ਚੱਲ ਚੱਲੀਏ ਮਾਤਾ, ਛੱਡ ਪਰੇ। ਮੈਂ ਪੱਠੇ ਵੱਢਣੇ ਆ, ਲੈ ਜਾਓ ਖੁੰਡਾ ਜਿਹਾ।
ਹੁਣ ਖੁੰਡਾ ਮੈਂ ਲੈ ਕੇ ਜਾਵਾਂ? ਇਹੋ ਖੁੰਡੇ ਨੂੰ ਕਿਤੇ ਸਾਨੂੰ ਹੱਥ ਨਹੀਂ ਲਾਉਣ ਦਿੰਦਾ ਹੁੰਦਾ।
ਲੈ ਜਾਓਗੇ ਤਾਂ ਹੁਣ ਫੜੀ ਰੱਖੋ ਭਾਵੇਂ ਸਾਰੀ ਦਿਹਾੜੀ ਕਿ ਹੁਣ ਕਿਹੜਾ ਵੇਖਣ ਡਿਆ ਵਾ।
ਦਿਹਾੜੀ ਕੀ
ਹਾਂਜੀ। ਚੱਲ ਦਵਾਈ ਦਵੂਈ ਦੇ ਕੇ ਵੇਖ ਪਤਿਆ ਇਹਨੂੰ ਭਲਾ ਕੀ ਕਹਿੰਦਾ ਵਾ। ਅੱਛਾ, ਜਿੱਦ ਕਰਦਾ ਵਾ? ਨਹੀਂ ਮੰਨਦਾ ਫਿਰ। ਚੱਲ ਦੇਖ ਲਾ ਫਿਰ ਜਿੱਦਾਂ ਤੇਰੀ ਮਰਜ਼ੀ ਆ, ਜਾਣਾ ਤੇ ਹੋਇਆ। ਹੂੰ। ਚੱਲ ਜਾਓ ਫਿਰ, ਦੱਸਿਓ ਫਿਰ ਜਾ ਕੇ ਕੀ ਕਹਿੰਦੇ ਹੋ। ਚੱਲ ਠੀਕ ਆ, ਓਕੇ।
ਪੁੱਤ ਨਹੀਂ ਪਕਾਉਣਾ?
ਹਾਂਜੀ ਮੰਮੀ ਜੀ, ਕੱਢ ਲਿਆ ਧਾਰ?
ਧਾਰ ਤੇ ਨਿਕਲ ਗਈ ਤੇ ਦੁੱਧ ਵੇਖ, ਉਹ ਮੁੰਡੇ ਦਾ ਕਰਕੇ ਬਾਲਟੀ ਭਰ ਭਰ ਦੁੱਧ ਹੀ ਚੋਈ ਦੀ ਤੇ ਦੁੱਧ ਥਾਂ ਦਾ ਥਾਂ ਹੀ ਚਲ ਗਿਆ ਰੋਜ਼ ਦੇ ਰੋਜ਼ ਹੀ।
ਹੂੰ ਤੇ ਮੰਮੀ ਵੇਖੋ ਘਟ ਗਿਆ, ਪੱਠੇ ਪੁੱਠੇ ਲੇਟ ਪਾਉਂਦੇ ਗਾ।
ਪੱਠੇ ਲੇਟ ਹੀ ਹੈ, ਕਿੰਨਾ ਉਹ ਕੰਮ ਕਰਦਾ ਸੀਗਾ ਤੇ ਵਧੀਆ ਚੱਲਣ ਡਿਆ ਸੀਗਾ, ਤੇ ਹੁਣ ਉਹ ਜੋ ਡੰਗਰਾਂ ਨੂੰ ਪੈਣਾ ਵਾ ਉਹ ਕੁਛ ਹੀ ਚੋਣਾ।
ਆਹੋ, ਇਹ ਤੇ ਗੱਲ ਹੈਗੀ ਆ, ਸੇਵਾ ਨਹੀਂ ਨਾ ਹੁਣ ਹੈਗੀ।
ਸੇਵਾ ਘਟ ਗਈ ਆ। ਤੇ ਲਿਆ ਪੁੱਤ ਮੈਂ ਪਕਾਵਾਂ।
ਹੂੰ ਕੋਈ ਨੀ ਮੰਮੀ, ਮੈਂ ਲਾ ਲੈਣੀ ਹੈ।
ਨਹੀਂ, ਮੈਂ ਉਹਦੇ ਹੱਥ ਧੋ ਕੇ।
ਆਉਂਦੀ ਆ ਮੈਂ ਤੇ ਤੂੰ ਬਸ ਕਰ, ਕੋਈ ਨਹੀਂ, ਰੈਸਟ ਕਰ ਲਾ।
ਕੋਈ ਨੀ ਮੰਮੀ, ਫਿਰ ਦਵਾਈ ਲੈਣ ਵੀ ਜਾਣਾ ਵਾ ਤੇ ਸਕੈਨ ਵੀ ਕਰਵਾਉਣੀ ਹੈ।
ਕਦੋਂ ਕਰਾਉਣੀ ਪੁੱਤ?
ਮੰਮੀ ਕੱਲ ਨੂੰ ਜਾਣਾ ਵਾ।
ਕੱਲ ਨੂੰ ਕਰਾਉਣੀ ਆ? ਤੇ ਚੱਲ ਕੋਈ ਨਹੀਂ, ਜਿਹੜਾ ਕੰਮ ਕਰਨਾ ਕਰਨਾ ਹੀ ਆ ਕਿ ਸਕੈਨ ਕਰਾਓ, ਦਵਾਈ ਲਿਆਓ, ਟੈਸਟ ਜੋ ਵੀ ਕੁਝ ਕਹਿੰਦੀ ਆ ਕਰਾਓ।
ਹਾਂਜੀ। ਹਾਂਜੀ ਮੰਮੀ।
ਤੇ ਲਿਆ ਮੈਂ ਪਕਾਵਾਂ।
ਚਲ ਮੈਂ ਲਾ ਲੈਂਦੀ, ਕੋਈ ਨਹੀਂ, ਤੁਸੀਂ ਕਰ ਲਓ ਜੋ ਕਰਨਾ।
ਅੱਛਾ, ਤੇ ਉਹ ਵੀ ਕੰਮ ਜ਼ਰੂਰੀ ਆ ਸਕੈਨ ਕਰਾਉਣ ਦਾ, ਟਾਈਮ ਨਾਲ ਜਾਇਓ ਇਸ ਵਕਤ ਹੀ।
ਹਮ।
ਤੇ
ਹਾਂਜੀ ਮੰਮੀ, ਮੈਂ ਤਾਂਹੀਓ ਤੁਹਾਨੂੰ ਦੱਸ ਦਿੱਤਾ ਨਾ ਵੀ ਸਵੇਰੇ ਵੀ ਨਾ ਜਾਗ ਆਊ ਤੇ ਕੱਲ।
ਸਵੇਰੇ ਤੂੰ ਕੋਈ ਕੰਮ ਨਹੀਂ ਕਰਨਾ, ਸਵੇਰੇ ਤੋਂ ਉੱਠ ਕੇ ਨਹਾਉਣਾ, ਤਿਆਰ ਹੋ ਕੇ ਤੇ ਜਾਣਾ, ਮੈਂ ਆਪੇ ਸਾਰੇ ਕੰਮ ਕਰ ਲੈਣੇ ਆ।
ਉਹ ਮੈਂ ਕਹਿਣ ਡਈ ਚਲੋ ਆਵਾਜ਼ ਦੇ ਦਿਓ ਵੀ ਕਿਸੇ ਟਾਈਮ ਤੇ ਨਹੀਂ ਵੀ ਜਾਗ ਆਉਂਦੀ।
ਮਹਾਰਾਜ ਹਾਂ ਮੈਂ ਠਾਲ ਦੂੰ, ਕੋਈ ਨਹੀਂ, ਮਹਾਰਾਜ ਸੁੱਖ ਸੁੱਖਾਂ ਦਾ ਬਾਬਾ ਟਾਈਮ ਲਿਆਵੇ। ਤੇ ਚੱਲ ਪਕਾ ਲਾ ਫੇਰ।
ਠੀਕ ਹੈ ਮੰਮਾ।
ਉਹ ਤਾਂ ਇੱਥੇ ਖਿਲਾਰੀ ਖਿਲਾਰੀ ਇੱਥੇ ਜੇ ਇੱਥੇ ਖਲਾਉਣ ਦੇ। ਆਜਾ ਮਨਪ੍ਰੀਤ।
ਇਹ ਜਗ੍ਹਾ ਵੱਲ ਤੇ ਵੇਖਣ ਨੂੰ ਜੀ ਨਹੀਂ ਕਰਦਾ ਅੰਕਲ ਜੀ।
ਉਹ ਤੇ ਇਹ ਤੇ ਗੱਲ ਹੈ ਹੀ ਆ, ਮੈਂ ਤੈਨੂੰ ਉਹ ਲੱਗਾ ਵਿਖਾਲਣ ਵੀ ਜਿੱਥੇ ਇਹ ਡਿੱਗਾ ਸੀ, ਜਿੱਥੋਂ ਮੈਂ ਚੁੱਕ ਕੇ ਖੜਿਆ ਸੀ। ਆ ਵੇ ਇੱਥੇ ਡਿੱਗਾ ਸੀ ਪੁੱਤ ਇਹ ਇੱਥੇ।
ਹਾਂਜੀ।
ਇਹਦਾ ਸਿਰ ਇੱਥੇ, ਇਹਦਾ ਸਿਰ ਹੀ ਇੱਥੇ, ਇਹਦੀਆਂ ਲੱਤਾਂ ਹੈ ਨੂੰ ਕਰਕੇ ਇਦਾਂ ਡਿੱਗਾ ਸੀ।
ਹਾਂਜੀ ਹਾਂਜੀ।
ਤੇ ਮੈਂ ਇਧਰੋਂ ਤੁਰਿਆ ਆਉਣ ਡਿਆ ਸੀ ਤੇ ਮੈਂ ਆਖਿਆ ਵੀ ਖਰੇ ਨਸ਼ੇ ਵਾਲਾ ਵਾ ਕੋਈ।
ਦੱਸਿਆ ਸੀ ਜਿਹੜੀ ਇਹਦੀ ਸਟਾਫ ਮੈਂਬਰ ਆ ਨਾ ਸੁੱਖ, ਉਹਨੇ ਵੀ ਦੱਸਿਆ ਸੀਗਾ ਸਾਨੂੰ।
ਤੇ
ਤੇ ਆਪ ਅਸੀਂ ਤੇ ਆਪ ਪਛਤਾਉਂਦੇ ਆ ਵੀ ਅਸੀਂ ਉਦਣ ਹੀ ਕਿਉਂ ਨਾ ਇੱਥੋਂ ਬੰਦਾ ਵਾ ਉਹ ਉੱਥੇ ਡੇਰਿਆਂ 'ਚ ਲਾਗੇ ਪੁੱਛ ਗਿੱਛ ਕਰਦਾ ਵਾ।
ਆਹ ਥੋੜਾ ਜਿਹਾ ਗਾਂਹ ਚਲੇ ਜਾਂਦੇ ਤੇ ਫਿਰ ਤੇ ਸਾਡੇ ਡੇਰਾ ਆ ਹੀ ਜਾਣਾ ਸੀ।
ਪਰ ਜਦੋਂ ਉਹਨੇ ਕਹਿਤਾ ਨਾ ਕਿ ਉਹਨੂੰ ਅਸੀਂ ਮਾਰ ਹੀ ਦਿੱਤਾ ਸੀਗਾ ਤੇ ਮੈਡਮ ਇੱਥੇ ਸੁੱਟਤਾ, ਮੈਨੂੰ ਤਾਂ ਕੋਈ ਸਮਝੇ ਹੀ ਨਾ।
ਨਹੀਂ, ਉਹਨਾਂ ਨੇ ਮਾਰਿਆ ਸੀ ਉਹਨੂੰ?
ਉਹਨਾਂ ਨੇ ਤੇ ਮਾਰ ਹੀ ਦਿੱਤਾ ਸੀ ਅੰਕਲ ਜੀ ਆਪਣੇ ਵੱਲੋਂ, ਉਹਨਾਂ ਨੇ ਤੇ ਕਤਲ ਹੀ ਕਬੂਲ ਕੀਤਾ ਵਾ।
ਅੱਛਾ।
ਤੇ ਉਹ
ਨਹੀਂ ਨਹੀਂ, ਉਹ ਤੇ ਮਾਲਕ ਦੀ ਕਿਰਪਾ ਹੋਈ ਸੱਚੇ ਪਾਤਸ਼ਾਹ ਦੀ, ਤੇ ਮੈਂ ਆ ਗਿਆ ਤੇ ਮੈਂ ਆਖਿਆ ਅਮਲੀ ਆ ਕੋਈ ਪਿਆ। ਜਦੋਂ ਮੈਂ ਇਹਦੀ ਪੱਗ ਪੁੱਗ ਵੇਖੀ ਤੇ ਮੈਨੂੰ ਐ ਲੱਗੇ ਵੀ ਨਹੀਂ ਤੇ ਤਗੜੇ ਘਰ ਦਾ ਵਾ ਕੋਈ, ਤੇ ਇਹ ਲੱਗਦਾ ਵਾ।
ਹਾਂਜੀ। ਹਾਂਜੀ।
ਤੇ ਜਦੋਂ ਇਹਦੇ ਮੈਂ ਸਿਰ ਵੇਖਿਆ, ਇਹਦੇ ਸਿਰ 'ਚ ਵੀ ਸੱਟ ਲੱਗੀ।
ਹਾਂਜੀ।
ਇਹਨੂੰ ਫਿਰ ਮੈਂ ਦਵਾ।
ਹਾਂਜੀ, ਉਹ ਸੱਟ ਦੇ ਉੱਤੇ ਹੀ ਸੱਟ ਲੱਗ ਗਈ ਨਾ, ਇਹਦੀ ਪਲਾਸਟਿਕ ਸਰਜਰੀ ਹੋਈ ਛੋਟੇ ਹੁੰਦੇ ਦੀ।
ਅੱਛਾ ਅੱਛਾ।
ਹਾਂਜੀ, ਤੇ ਉਹਨਾਂ ਨੇ ਕਿਹਾ ਸੀਗਾ ਵੀ ਬਹੁਤ ਨਾਜ਼ੁਕ ਵਾ, ਵੀ ਇਹਦੇ ਤੇ ਕੋਈ ਸੱਟ ਨਹੀਂ ਲੱਗਣੀ।
ਹਾਂ,
ਉਹਨੇ ਜਦੋਂ ਕਿਤੇ ਉਹ ਕਹਿੰਦਾ ਵੀ ਮੈਂ ਲੈਪਟਾਪ ਬਹੁਤ ਜ਼ੋਰ ਨਾਲ ਮਾਰਿਆ ਨਾ ਸਿਰ ਦੇ ਉੱਪਰ, ਜਿਹੜੀ ਉਹਨਾਂ ਨੇ ਲਿਖਾਈ ਉੱਥੇ ਰਿਪੋਰਟ, ਤੇ ਉਹਦੇ ਅਕੋਰਡਿੰਗਲੀ ਫਿਰ ਤੁਹਾਨੂੰ ਪਤਾ ਹੀ ਆ ਵੀ ਬੰਦੇ ਦੇ ਨਾਲੇ ਟਾਈਮ ਫਿਰਦਿਆਂ ਕੋਈ ਪਤਾ ਨਹੀਂ ਲੱਗਦਾ। ਸਾਨੂੰ ਵੀ ਪਤਾ ਨਹੀਂ ਕਿਹੜੇ ਕਰਮਾਂ ਦਾ ਅਸੀਂ ਕਸ਼ਟ ਝੱਲਿਆ ਈ ਓ ਵੀ ਇੰਨਾ ਚਿਰ। ਚਲੋ ਫਿਰ ਉਹ ਪਰਮਾਤਮਾ ਦਾ ਸ਼ੁਕਰ ਵਾ ਵੀ ਇਹਨਾਂ ਨੇ ਸਾਨੂੰ ਕਿਹਦੇ ਪੈਰਾਂ ਪਿੱਛੇ ਸਾਡਾ ਘਰ ਵਸਦਾ ਰਹਿਣ ਤਾ ਜੀ।
ਇਦਾਂ ਹੀ ਇਦਾਂ ਹੀ ਆ ਪੁੱਤ, ਪਰ ਇਹ ਵੀ ਲਾਗੇ ਨਹਿਰ ਵਗਣ ਡਈ ਸੀ ਤੇ ਇਹ ਜੇ ਪਲਟੀ ਖਾ ਜਾਂਦਾ ਤੇ ਇਹਨੇ ਨਹਿਰ 'ਚ ਡਿੱਗ ਪੈਣਾ, ਫਿਰ ਇੱਕੋ ਕਿੱਥੇ ਉੱਠੇ ਜਾਣੇ, ਕਿਉਂਕਿ ਇਹਨੂੰ ਸੁੱਧ ਬੁੱਧ ਨਹੀਂ ਕੋਈ ਵੀ।
ਹਾਂਜੀ। ਹਾਂਜੀ।
ਜਦੋਂ ਮੈਂ ਇਹਨੂੰ ਚੁੱਕਿਆ ਇਹਨੇ ਕੋਈ।
ਹਾਂ, ਨਹੀਂ ਉਸੇ ਕਰਕੇ ਤੇ ਅਸੀਂ ਤੁਹਾਡਾ ਧੰਨਵਾਦ ਕਰਦੇ ਆਂ ਵੀ ਚੱਲ ਇਨਸਾਨੀਅਤ ਹੈਗੀ ਆ ਜਿਹੜੀ ਤੁਸੀਂ ਚੁੱਕ ਕੇ ਘਰ ਲੈ ਗਏ। ਬਸ ਗਲਤੀ ਤੁਹਾਡੀ ਉਹ ਹੀ ਹੈ ਨਾ, ਉਹ ਤੁਹਾਨੂੰ ਵੀ ਪਤਾ ਵਾ ਵੀ ਤੁਸੀਂ ਦੱਸਿਆ ਕਿਉਂ ਨਾ, ਤੁਸੀਂ ਇਹਦਾ ਪਤਾ ਕਰਦੇ ਕਿਹੜਾ ਪਤਾ ਲੱਗਣੋਂ ਰਹਿ ਜਾਂਦਾ। ਅੱਜ ਕੱਲ੍ਹ ਏਦਾਂ ਦਾ ਯੁੱਗ ਵਾ ਵੀ ਜਿਹੜੀ ਮਰਜ਼ੀ ਨਿੱਕੀ ਤੋਂ ਨਿੱਕੀ ਚੀਜ਼ ਲੋਕੇਸ਼ਨ ਤੋਂ ਟਰੈਕ ਕਰ ਲਈਦੀ ਆ, ਕਿੰਨਾ ਕੁਝ ਵਾ। ਅੱਜ ਕੱਲ੍ਹ ਤੇ ਹੈ ਹੀ ਨਹੀਂ, ਸਮਾਂ ਹੀ ਹੈ ਨਹੀਂ ਆ ਵੀ ਇੰਨਾ ਚਿਰ ਹਨਾ ਕੋਈ ਰਹਿ ਜੇ।
ਪੁੱਤ
ਮੇਰਾ ਤੇ ਦਿਮਾਗ ਇੰਨਾ ਕੁ ਡੱਲ ਹੋ ਗਿਆ ਸੀ ਵੀ ਮੈਨੂੰ ਕੁਛ ਸਮਝ ਨਹੀਂ ਲੱਗਦੀ। ਤੁਹਾਨੂੰ ਪਤਾ ਨਿੱਕੇ ਜਿਹੇ ਨਿਆਣੇ ਨਾਲ ਬੰਦਾ ਕਿੱਥੋਂ ਪਲਦਾ, ਕੀ ਕਰੇ।
ਬਹੁਤ ਜ਼ਿਆਦਾ ਮੁਸ਼ਕਲ ਆ ਪੁੱਤ, ਬਹੁਤ ਜ਼ਿਆਦਾ ਮੁਸ਼ਕਲ ਹੋ ਗਿਆ।
ਇਹਨੂੰ ਮੈਂ ਇੰਨਾ ਸਾਂਭਦੀ ਰਹੀ, ਮੈਂ ਆਪ ਹੀ ਬੜੀ ਡੋਲੀ ਸੀ ਅੰਦਰੋਂ। ਨਾ ਕੋ ਪੇਕੇ ਮੇਰੇ ਓਦਾਂ ਪਰਦੇਸਾਂ ਦੇ ਵਿੱਚ ਚਲੇ ਗਏ, ਪਿਓ ਮੇਰਾ ਓਦਾਂ ਪੁਲਿਸ ਦੇ ਵਿੱਚ ਹੀ।
ਹੂੰ
ਪਰ ਇੰਨਾ ਵੇਖ ਲਓ ਵੀ ਜਦੋਂ ਕਸ਼ਟ ਹੁੰਦਾ ਨਾ ਕਰਮਾਂ 'ਚ, ਕੋਈ ਅਹੁਦਾ ਨਹੀਂ ਕੰਮ ਕਰਦਾ, ਕੋਈ ਕੁਛ ਨਹੀਂ ਕੰਮ ਕਰਦਾ।
ਅੱਛਾ।
ਜਿਹੜਾ ਕਰਮਾਂ 'ਚ ਲਿਖਾਇਆ ਇਹ ਆਪਾਂ ਭੋਗਣਾ ਹੀ ਭੋਗਣਾ, ਜੋ ਮਰਜ਼ੀ ਹੋਵੇ, ਜਿੰਨਾ ਮਰਜ਼ੀ ਪੈਸਾ ਹੋਵੇ ਨਾ, ਇਹ ਕਰਮਾਂ ਦੇ ਜਿਹੜੇ ਲੇਖੇ ਜੋਖੇ ਆ ਨਾ, ਇਹ ਦੇਣੇ ਹੀ ਪੈਂਦੇ ਆ ਇੱਥੇ ਹੀ ਆਪਣੇ।
ਹੂੰ ਪੁੱਤ ਮੈਂ ਆਪਣੇ ਮਨ 'ਚ ਸੋਚਿਆ ਸੀ ਵੀ ਚੱਲ ਮੈਂ ਪੁਲਿਸ ਰਿਪੋਰਟ ਲਿਖਾ ਦਿੰਦਾ, ਐਸਾ ਮੱਤ ਤੇ ਮੇਰੀ ਤੇ ਵੀ ਪਰਦਾ ਪਿਆ ਰਿਹਾ, ਮੈਂ ਪੁਲਿਸ ਰਿਪੋਰਟ ਨਹੀਂ ਦਿੱਤੀ।
ਹਾਂਜੀ।
ਇਹ ਮੇਰੇ ਕੋਲ ਬਹੁਤ ਤਗੜੀ ਗਲਤੀ ਹੋ ਗਈ। ਚਲੋ ਮੈਂ ਦਵਾ ਦਾਰੂ ਇਹਦਾ ਕੀਤਾ, ਇਹਨੂੰ ਚੁੱਕ ਕੇ ਖੜਿਆ।
ਹਾਂਜੀ।
ਤੇ ਇਹ ਆ ਵੀ ਅਸੀਂ ਗਲਤੀਆਂ ਸਾਡੇ ਕੋਲ ਬੜੀਆਂ ਬੜੀਆਂ ਹੋ ਗਈਆਂ। ਮੈਂ ਹੁਣ ਤੈਨੂੰ ਕੀ ਦੱਸਾਂ, ਤੂੰ ਮਨ ਚੋਂ ਫਿਰ ਮਨ ਭਰ ਲੈਣਾ ਵਾ। ਇਹਨੂੰ ਮੈਂ ਮੈਂਟਲ ਹੋ ਗਿਆ ਸੀ ਇਹ, ਇਹਨੂੰ ਕੋਈ ਪਤਾ ਨਹੀਂ।
ਹਾਂਜੀ। ਹਾਂਜੀ।
ਮੈਂ ਕਿਹਾ ਵੀ ਕਿਤੇ ਇਹ ਨਾ ਰਾਤ ਬਰਾਤੇ ਸੁੱਤੀ ਹੋਈ ਤੇ ਚਲਿਆ ਜਾਵੇ, ਕਿਤੇ ਲਾਗੇ ਨਹਿਰ ਵਗਦੀ, ਕਿਤੇ ਡਿੱਗ ਨਾ ਪਵੇ। ਮੈਂ ਇਹਨੂੰ ਸੰਗਲ ਵੀ ਮਾਰਦਾ ਰਿਹਾ ਪੁੱਤ।
ਹਾਂਜੀ ਅੰਕਲ ਜੀ, ਦੱਸਿਆ ਹੀ, ਉਹ ਤੇ ਨਿਸ਼ਾਨ ਪਏ ਆ ਪੈਰਾਂ ਤੇ। ਮੈਨੂੰ ਤੇ ਵੇਖ ਕੇ ਬੜਾ ਮਤਲਬ ਮਨ ਚ ਆਇਆ ਵੀ ਹਾਏ ਰੱਬਾ, ਤੂੰ ਕਿੱਦਾਂ ਦਾ ਬੰਦਾ ਸੀਗਾ, ਕੁਰਸੀ ਤੇ ਬੈਠਾ ਤੇ ਕਿੱਥੇ ਤੂੰ ਸੰਗਲਾਂ ਨਾਲ ਵੱਜਦਾ ਰਿਹਾ।
ਹੂੰ
ਗੱਲ ਤੇ ਉਹ ਨਾ ਫੇਰ ਵੀ ਕਰਮਾਂ ਦਾ ਹੀ ਚੱਕਰ ਵਾ, ਨਹੀਂ ਤੇ ਕੌਣ ਏਦਾਂ ਕਰਦਾ ਵਾ ਤੇ ਕੌਣ।
ਕਰਮੀ ਕਰਮਾਂ ਦਾ ਚੱਕਰ ਪੁੱਤ ਇਹ ਸਾਡੇ ਕਰਮਾਂ 'ਚ। ਬਾਕੀ ਇਹ ਵੀ ਜੇ ਅਸੀਂ ਪੁਲਿਸ ਰਿਪੋਰਟ ਦੇ ਦਿੰਦੇ, ਆ ਜਿਹੜੇ ਸਾਡੇ ਕਰਮਾਂ 'ਚ ਕਸ਼ਟ ਸੀ ਇਹ ਕਿੰਨੇ ਵੇਖਣੇ, ਮੈਂ ਕਿੱਦਾਂ ਥਾਣੇ ਜਾਣਾ ਸੀ।
ਹਾਂਜੀ। ਹਾਂਜੀ।
ਤੇ ਇਹ ਆ ਵੀ ਹੁਣ ਇਸ ਕਸ਼ਟ ਦੇ ਵਿੱਚ ਹੀ ਮੈਂ ਥਾਣਿਓਂ ਵੀ ਹੋਇਆ ਤੇ ਮੈਂ ਨਹੀਂ ਤੇ ਉਦਾਂ ਮੈਂ ਐ ਟੌਰ ਨਾ ਜਾਂਦਾ ਹੁੰਦਾ ਤੇ ਕੁਰਸੀ ਤੇ ਜਾ ਕੇ ਬਹਿੰਦਾ ਹੁੰਦਾ ਤੇ ਕਿਸੇ ਦੇ ਫੈਸਲਿਆਂ ਤੇ ਜਾਣਾ। ਤੇ ਹੁਣ ਮੈਂ ਖੁਦ ਆਪ ਅੰਦਰ ਬੰਦ ਹੋਇਆ ਇਸ ਕੇਸ ਦੇ ਵਿੱਚ।
ਹਾਂਜੀ।
ਪਰ ਧੰਨਵਾਦ ਪੁੱਤ ਤੇਰਾ, ਤੂੰ ਉੱਥੇ ਬਿਆਨ ਲਿਖਾ ਦਿੱਤੇ ਆ ਤੇ ਮੈਨੂੰ ਉਹਨਾਂ ਨੇ ਛੁੱਟੀ ਦੇ ਦਿੱਤੀ, ਛੱਡ ਦਿੱਤਾ।
ਹਾਂਜੀ।
ਬਸ ਤੇਰੇ ਕਹਿਣ ਤੇ ਛੱਡਿਆ ਉਹਨਾਂ ਨੇ, ਉਹਦਾ ਮੈਨੂੰ ਕਿੱਥੇ ਛੱਡਣਾ, ਮੇਰੇ ਤੇ ਕੇਸ ਬਣ ਜਾਣਾ, ਮੈਂ ਤੇ ਅੰਦਰ ਜੇਲ੍ਹ 'ਚ ਚਲ ਜਾਣਾ ਸੀ ਪੁੱਤ।
ਹਾਂਜੀ। ਨਹੀਂ ਅੰਕਲ ਜੀ ਫਿਰ ਹਾਂਜੀ, ਹੁਣ ਮੈਂ ਵੀ ਇਨਸਾਨੀਅਤ ਭੁੱਲ ਕੇ ਤੇ ਕਵਾਂ ਵੀ ਨਹੀਂ ਤੁਹਾਡੀ ਸਜ਼ਾ ਬਣਦੀ ਹੈ, ਤੁਸੀਂ ਕੱਟੋ। ਇਹ ਤੇ ਹੁਣ ਆਪਣੇ ਕਸ਼ਟ ਵਾ, ਤੁਸੀਂ ਆਪਣੇ ਘਰ ਕੱਟਣ ਦੇ, ਮੈਂ ਆਪਣੇ ਘਰ ਬਥੇਰੇ ਕੱਟ ਲਏ। ਤੇ ਹੁਣ ਇਹ ਆ ਵੀ ਇਹ ਜਿੱਦ ਬੜੀ ਕਰਦੇ ਆ ਵੀ ਮੈਂ ਉੱਥੇ ਬੀਬੀ ਭਾਪੇ ਕੋ ਜਾਣਾ, ਬੀਬੀ ਭਾਪੇ
ਬੀਬੀ ਕੋਈ ਆਣਾ ਵਾ।
ਨਹੀਂ ਨਹੀਂ ਕੋਈ ਨਹੀਂ, ਮੇਰਾ ਪੁੱਤ ਵਾ, ਕੋਈ ਗੱਲ ਨਹੀਂ।
ਜਾਨੇ ਜਾਨੇ ਜਾਨੇ।
ਜੇ ਹੁਣ ਤੂੰ ਹਾਂ ਗੱਲ ਕਹਿਣ ਦੀ ਪੁੱਤ, ਸਾਡੇ ਘਰ ਹੁਣ ਪਤਾ ਨਹੀਂ ਕੀ ਬਣ ਡਿਆ ਹੋਣਾ ਤੇ ਕੀ ਨਹੀਂ।
ਹਾਂਜੀ। ਹਾਂਜੀ।
ਹੁਣ ਮੈਂ ਵੇਖ ਕਿੱਦਾਂ ਦੇ ਕਿੰਨੇ ਦਿਨ ਹੋ ਗਏ ਆ ਮੈਨੂੰ ਉੱਥੇ ਉਹਨਾਂ ਨੇ ਫੜ ਕੇ ਖੜਿਆ।
ਹਾਂਜੀ।
ਤੇ ਇਹ ਆ ਵੀ ਤੈਨੂੰ ਪਤਾ ਹੀ ਆ ਥਾਣੇ ਦੇ ਹਾਲਾਤ, ਉੱਥੇ ਕਿਹੜੇ ਹੁਣ ਅਸੀਂ ਮਾਸੀ ਦੇ ਪੁੱਤ ਵਾ ਮੇਰੇ, ਉਹ ਵੀ ਉਹਨਾਂ ਨੇ ਮੈਨੂੰ ਐ ਬੈੱਡ ਬੁੱਡ ਦਿੱਤੇ ਹੋਣੇ ਆ, ਥੱਲੇ ਹੀ ਕੰਬਲ ਟੁੱਟਾ ਜਿਹਾ ਇੱਕ ਸੁੱਟ ਦਿੰਦੇ ਸੀ ਤੇ ਮੱਛਰ ਕੁੜੀ ਹਵਾ ਖਾ ਖਾ ਕੇ ਮੇਰੀਆਂ ਬਾਹਾਂ ਖਾਧੀਆਂ ਗਈਆਂ, ਮੱਛਰ ਨੇ
ਹਾਂਜੀ। ਹਾਂਜੀ।
ਪਾਪਾ ਤੈਨੂੰ
ਹੂੰ।
ਖਾ ਲਿਆ ਹੈ।
ਕੁੱਟਿਆ ਸੀ? ਤੈਨੂੰ ਕੁੱਟਿਆ ਸੀ?
ਪੁੱਤ ਉਹਨਾਂ ਨੇ ਮਾਰਨਾ ਤੇ ਥੋੜਾ ਬਹੁਤਾ ਹੁੰਦਾ ਹੀ ਆ, ਪਰ ਮੈਂ ਕਿਹਾ ਵੀ ਜਦੋਂ ਬੰਦਾ ਲੱਭ ਗਿਆ, ਦੇਤਾ ਸਭ ਕੁਝ, ਕਸੂਰ ਮੈਂ ਕਿਹਾ ਮੇਰਾ ਇੰਨਾ ਵਾ ਵੀ ਮੈਂ ਉਹਨੂੰ ਚੁੱਕਿਆ ਹੀ, ਸਭ ਕੁਝ ਕੀਤਾ
ਹੂੰ।
ਚਲੋ ਅੰਕਲ ਜੀ, ਉਹ ਅਸੀਂ ਮਾਫੀ
ਤੇ ਮੈਂ
ਚੀਕਾਂ ਮਾਰੀਆਂ ਸੀ?
ਮੰਗਦੇ ਆ ਅਸੀਂ।
ਉਹ ਤੇ ਚੀਕਾਂ ਹੀ ਵੱਜਦੀਆਂ ਹੁੰਦੀਆਂ, ਉੱਥੇ ਕੀ ਹੁੰਦਾ ਹੋਰ ਕੀ ਦਸ ਵੇਲਾ ਫਿਰ ਉਹ
ਏਦਾਂ ਮਾਰੀਆਂ।
ਹੂੰ, ਇਹ ਏਦਾਂ ਹੀ ਕਰਦੇ ਰਹਿੰਦੇ ਆ।
ਪਾਗਲਾਂ ਦੀਆਂ ਕਰੀ ਜਾਂਦਾ ਨਾ, ਏਦਾਂ ਹੀ ਕਰਦਾ ਰਹਿਣਾ ਤੂੰ।
ਹਾਂਜੀ।
ਹੁਣ ਇਹ ਆ ਵੀ ਪੁੱਤ ਅਸੀਂ
ਪਾਪਾ ਚੀਕਾਂ ਮਾਰੀਆਂ।
ਹਾਂ, ਪਾਪੇ ਨੂੰ ਕਹੋ ਵੀ ਅਸੀਂ ਵੀ ਮਾਫੀ ਮੰਗਦੇ ਤੁਹਾਡੇ ਕੋਲ, ਅਸੀਂ ਏਦਾਂ ਦੇ ਹੈ ਨਹੀਂ ਸੀਗੇ ਜਿੱਦਾਂ ਦਾ ਟਾਈਮ ਆ ਗਿਆ।
ਤੇਰੇ ਨਾਲ ਵਾਂ, ਕੋਈ ਨਹੀਂ। ਨਹੀਂ ਨਹੀਂ ਅਸੀਂ ਮਾਫੀ ਪੁੱਤ, ਮੈਂ ਮਾਫੀ ਮੰਗਦਾ ਵਾਂ, ਪਰ ਮੈਨੂੰ ਆਪਣੀ ਗਲਤੀ ਦਾ ਅਹਿਸਾਸ ਬਹੁਤ ਵੱਡਾ ਹੋਇਆ ਵੀ ਮੈਂ ਲਾਗੇ ਦੇ
ਹਾਂਜੀ।
ਪਾਪੇ ਪਾਪੇ ਨੂੰ ਕੁੱਟ ਪਈ।
ਚੌਂਕੀ ਹੀ ਮਨਾ ਤੇ ਉਸੇ ਵੇਲੇ ਚੌਂਕੀ ਦੱਸ ਦਿੰਦਾ ਵੀ ਸਾਡੇ ਘਰ ਬੰਦਾ ਵਾ, ਏਦਾਂ ਕਰਕੇ ਮੈਂ ਚੁੱਕ ਕੇ ਲਿਆਂਦਾ ਵਾ, ਤੇ ਚਲੋ ਜਿਹਦਾ ਕੋਈ ਰਿਪੋਰਟ ਲਿਖਾਉਣਾ ਹੋਊਗਾ ਉਹਨਾਂ ਨੂੰ ਦੇ ਦਿਓ।
ਪਾਪੇ ਚੀਕਾਂ ਮਾਰੀਆਂ। ਬਚਾਓ ਬਚਾਓ
ਹਾਂਜੀ।
ਤੇ ਇਹ ਮੇਰੇ ਕੋਲ ਗਲਤੀ ਹੋ ਗਈ।
ਪਰ ਹੁਣ ਇਹ ਆ ਵੀ ਤੁਸੀਂ ਹੁਣ ਪੂਰਾ ਇਹਦਾ ਸਾਥ ਦੇਣਾ ਜੇ ਵੀ
ਬਚਾਓ ਬਚਾਓ।
ਨਹੀਂ ਨਹੀਂ ਪੁੱਤ, ਅਸੀਂ ਤੇਰੇ ਨਾਲ ਵਾਂ, ਤੇਰੇ ਨਾਲ।
ਇਹਨੂੰ ਆਪਾਂ ਠੀਕ ਕਰੀਏ।
ਧੰਨਵਾਦ, ਤੂੰ ਮੈਨੂੰ
ਹਾਂਜੀ।
ਆਏ ਆ ਮੈਂ ਨਾ ਖੇਡਦਾ ਹੀ ਕਿਤੇ ਹੁਣ
ਥਾਣੇ ਛਡਾਤਾ, ਨਹੀਂ ਤੇ ਮੇਰੇ ਤੇ ਕੇਸ ਬਣ ਜਾਣਾ, ਮੈਂ ਗਾਂਹ ਚੱਲ ਜਾਣਾ ਸੀ।
ਹਮ।
ਹੱਸਣ ਡਿਆ ਈ ਓ।
ਚੱਲੀਏ ਘਰ ਨੂੰ ਹੁਣ।
ਹਾਂਜੀ, ਚਲੋ।
ਤੇ ਇਹ ਆ ਵੀ ਆਹ ਵਾਕਿਆ ਹੋਇਆ ਵਾ ਤੇ ਚਲੋ ਇਹਦੀ ਜਾਨ ਬਚ ਗਈ ਆ, ਮਾਲਕ ਦੀ ਕਿਰਪਾ ਹੋਈ ਸੱਚੇ ਪਾਤਸ਼ਾਹ ਦੀ।
ਚਲੋ ਇੰਨਾ ਹੀ ਬੜਾ ਵਾ। ਹਾਂ, ਦੋਵੇਂ ਘਰ ਵਸਦਿਆਂ ਚ ਰੱਖ ਲਏ।
ਪਰ ਇਹ ਆ ਵੀ ਸਾਨੂੰ ਵੀ ਸੋਝੀ ਆ ਗਈ। ਪਰ ਗਾੜੀ ਇਹ ਆ ਵੀ ਆਪਾਂ ਕੋਈ ਵੀ ਇਦਾਂ ਹਾਸਾ ਹੋਊਗਾ ਉਹਨੂੰ ਚੁੱਕਾਂਗੇ, ਦਵਾ ਦਾਰੂ ਉਹਦਾ ਕਰਾਂਗੇ, ਉਹਦਾ ਘਰ ਲੱਭਾਂਗੇ, ਨਹੀਂ ਕੋਈ ਦੱਸਦਾ ਤੇ ਚੌਂਕੀ ਦੱਸਾਂਗੇ।
ਹਾਂਜੀ। ਹਾਂਜੀ। ਹਾਂਜੀ।
ਤੇ ਮੈਂ ਤਾਂ ਗਾਂਹ ਆਖਣ ਡਿਆ ਵੀ ਆਪਣੇ ਨਿਆਣਿਆਂ ਨੂੰ ਵੀ, ਗਾੜੀ ਪੋਤਿਆਂ ਪੋਤਿਆਂ ਨੂੰ ਵੀ ਦੱਸ ਕੇ ਜਾਣਾ ਵੀ
ਅਮ, ਜੇ ਕੋਈ ਕਹਿ ਵੀ ਦਿੰਦਾ ਵਾ ਵੀ ਪੁਲਿਸ ਦੇ ਝੰਜਟ ਪੈ ਜਾਂਦੇ ਆ, ਚਲੋ ਬਾਅਦ ਵਿੱਚ ਵੀ ਤੇ ਪੈਂਦੇ ਹੀ ਆ, ਇਹਦੇ ਨਾਲੋਂ ਚੰਗਾ ਵਾ ਵੀ ਪਹਿਲਾਂ ਹੀ।
ਨਹੀਂ ਪੁੱਤ, ਪੁਲਿਸ ਦੇ ਝੰਜਟ ਕੋਈ ਨਹੀਂ ਪੈਂਦਾ, ਕੋਈ ਨਹੀਂ ਪੈਂਦਾ।
ਹਾਂਜੀ।
ਇਨਸਾਨੀਅਤ ਦੇ ਤੌਰ ਤੇ ਨਾ ਉਹਦੀ ਹੈਲਪ ਕਰੋ
ਪਾਪੇ ਨੂੰ ਕੁੱਟ ਪਈ।
ਹਮ।
ਤੇ ਉਹਨੂੰ ਦੱਸੋ, ਚੌਂਕੀ ਦੱਸ ਦੋ। ਨਹੀਂ ਦੱਸਦਾ ਬੰਦਾ ਤੇ ਕੋਈ, ਹਾਂ ਹੁਣ ਨਹੀਂ ਇਹ ਦੱਸਦਾ ਤੇ ਆਪਣੇ ਮਨ 'ਚ ਮੈਂ ਸੋਚ ਛੱਡਿਆ ਵੀ ਚੱਲ ਕੋਈ ਨਹੀਂ,
ਪਾ- ਪਾਪਾ ਕਹਿੰਦਾ ਚੂ ਚੂ ਚੂ। ਚੁੱਪ ਪੁੱਤ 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 ਪੁੱਤ
ਹਾਂਜੀ।
ਪੱਠੇ ਹੀ ਪਾਊਗਾ।
ਪੁੱਤ।
ਉਹ ਮੇਰੇ ਲਾਲਚ ਆ ਗਿਆ ਨਾ ਮਨ 'ਚ।
ਜਾਨ ਜਾਨ ਤੇ ਕਿੰਨੀ ਕੀਮਤੀ ਆ, ਜਿੱਦਾਂ ਆਪਣੀ ਆ ਉਦਾਂ ਹੀ ਅਗਲੇ ਦੀ ਆ ਹਨਾ।
ਚੂਚੂ
ਅਗਲੇ ਦੇ ਘਰ ਦੇ ਹਾਲਾਤ ਕਿੱਦਾਂ ਦੇ ਹੋ ਜਾਂਦੇ,
ਏਦਾਂ ਏਦਾਂ ਹੀ ਆ ਪੁੱਤ।
ਚੂਚੂ।
ਕਿੱਦਾਂ ਦੇ ਨਹੀਂ ਹੋ ਜਾਂਦੇ, ਤੇ ਅਗਲਾ ਹੀ ਜਾਣਦਾ।
ਚੱਲੀਏ ਪੁੱਤ, ਮੇਰੇ ਕੋਲ ਨਾ ਬਹੁਤਾ ਚਿਰ ਖਲੋਤਾ ਨਹੀਂ ਜਾਣ ਡਿਆ, ਪਤਾ ਨਹੀਂ ਏਦਾਂ ਹੀ ਹੋਣਾ।
ਹਾਂਜੀ, ਚਲੋ ਚਲੋ। ਆ ਜਾਓ।
ਪਾਪੇ ਨੂੰ ਕੁੱਟ ਪਈ।
ਲੱਕ ਵੀ ਮੇਰਾ ਨਾ ਥੱਲੇ ਸੌ ਸੌ ਕੇ ਤੇ ਹੋਰ ਤਰ੍ਹਾਂ ਹੋ ਗਿਆ ਲੱਕ ਤੇ, ਤੈਨੂੰ
ਚਲ
ਪਾਪੇ ਨੂੰ ਚੀਕਾਂ ਮਾਰੀਆਂ,
ਪਤਾ
ਹੈ।
ਕਿਤੇ ਚੀਕਾਂ ਮਾਰੀਆਂ।
ਚੱਲ ਕੋਈ ਨੀ, ਘਰ ਜਾ ਕੇ ਦੱਸਦੇ ਆ। ਚਲੋ।
ਮੰਜੇ ਤੇ ਪੈਣਾ ਕਜਾ ਕਜਾ ਥੱਲੇ ਪੈਣਾ।
ਪਾਪਾ ਚੀਕਾਂ ਮਾਰੀਆਂ ਸੀ।
ਹਾਂਜੀ ਹਾਂਜੀ।
ਆਹ ਪੁੱਤ ਦੱਸਦਾ ਚੀਕਾਂ ਹੀ ਪੁੱਤ ਵੱਜਣੀਆਂ ਹੋਰ ਮੇਰੇ ਅੱਗੇ ਹੁਣ ਚੀਕਾਂ ਵੱਜ- ਮਾਰੀਆਂ ਕਰੀ, ਮੇਰੀਆਂ ਚੀਕਾਂ ਕਢਾ ਦਿੱਤੀਆਂ ਉਹਨਾਂ ਨੇ ਪੂਰੀਆਂ ਤੇ। ਆਹ ਕੀ ਕਰਨਾ ਪੁੱਤ।